ਅੱਜ ਅੰਮ੍ਰਿਤਸਰ ਇਲਾਕਾ ਛੇਹਰਟਾ ਵਿਖੇ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਵੱਲੋਂ ਫਗਵਾੜੇ ਵਿੱਚ ਪੱਤਰਕਾਰ ਤੇ ਹੋਏ ਹਮਲੇ ਦੇ ਵਿਰੋਧ 'ਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਪ੍ਰਦਰਸ਼ਨ ਸੋਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਦੀ ਅਗਵਾਈ ਵਿੱਚ ਹੋਇਆ, ਜਿਸ ਦੌਰਾਨ ਫਗਵਾੜੇ ਦੇ ਮਹਾਰਾਜਾ ਢਾਬੇ ਦੇ ਮਾਲਕ ਪਿਓ ਪੁੱਤਰ ਦਾ ਪੁਤਲਾ ਸਾੜਿਆ ਗਿਆ। ਇਹ ਰੋਸ ਪ੍ਰਦਰਸ਼ਨ ਫਗਵਾੜੇ 'ਚ ਲੋਕ ਪੰਜਾਬ ਚੈਨਲ ਨਾਲ ਜੁੜੇ ਪੱਤਰਕਾਰ ਜਗਦੀਪ ਸਿੰਘ ਥੱਲੀ ਤੇ ਹੋਏ ਹਮਲੇ ਦੇ ਵਿਰੋਧ 'ਚ ਕੀਤਾ ਗਿਆ। ਪ੍ਰੈਸ ਵੈਲਫੇਅਰ ਸੋਸਾਇਟੀ ਦੇ ਜਨਰਲ ਸਕੱਤਰ ਸਰਵਣ ਸਿੰਘ ਰੰਧਾਵਾ ਨੇ ਇਸ ਹਮਲੇ ਨੂੰ ਗੁੰਡਾਗਰਦੀ ਅਤੇ ਪੱਤਰਕਾਰਤਾ ਦੀ ਆਜ਼ਾਦੀ ਤੇ ਸਿੱਧਾ ਹਮਲਾ ਕਰਾਰ ਦਿੰਦਿਆਂ ਕਿਹਾ ਕਿ ਇਹ ਸਭ ਸਥਾਨਕ ਪ੍ਰਸ਼ਾਸਨ ਦੀ ਮੌਜੂਦਗੀ ਵਿੱਚ ਹੋਇਆ, ਜੋ ਕਿ ਬਹੁਤ ਹੀ ਨਿੰਦਣਯੋਗ ਹੈ। ਸੋਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਭੰਗੂ ਨੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੇਕਰ ਦੋਸ਼ੀਆਂ ਖਿਲਾਫ ਤੁਰੰਤ ਕਾਰਵਾਈ ਨਹੀਂ ਕੀਤੀ ਗਈ, ਤਾਂ ਪੱਤਰਕਾਰ ਭਾਈਚਾਰਾ ਫਗਵਾੜੇ 'ਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕਰੇਗਾ। ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕਿ ਪੱਤਰਕਾਰਾਂ ਦੀ ਸੁਰੱਖਿਆ ਨੂੰ ਲੈ ਕੇ ਸਰਕਾਰ ਨੂੰ ਤੁਰੰਤ ਨਵੀਨ ਪਾਲਿਸੀਆਂ ਲਾਗੂ ਕਰਨੀਆਂ ਚਾਹੀਦੀਆਂ ਹਨ। ਇਸ ਰੋਸ ਪ੍ਰਦਰਸ਼ਨ ਦੌਰਾਨ ਸੋਸਾਇਟੀ ਦੇ ਸਮੂਹ ਮੈਂਬਰ ਅਤੇ ਅਹੁਦੇਦਾਰ ਹਾਜ਼ਰ ਸਨ। ਉਹਨਾਂ ਨੇ ਪੱਤਰਕਾਰਾਂ ਦੀ ਆਜ਼ਾਦੀ ਦੀ ਰੱਖਿਆ ਲਈ ਮਜ਼ਬੂਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ। ਦਰਪਣ ਟੀਵੀ ਤੋਂ ਕੰਵਲਜੀਤ ਸਿੰਘ ਦੇ ਨਾਲ ਮਧੂ ਰਾਜਪੂਤ ਦੀ ਵਿਸ਼ੇਸ਼ ਰਿਪੋਰਟ।
ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਫਗਵਾੜਾ ਪ੍ਰਸ਼ਾਸਨ ਮੁਰਦਾਬਾਦ, ਫਗਵਾੜਾ ਪ੍ਰਸ਼ਾਸਨ ਮੁਰਦਾਬਾਦ। ਪੱਤਰਕਾਰ ਜਗਦੀਪ ਥਲੀ ਜਿੰਦਾਬਾਦ। ਫਗਵਾੜੇ ਵਾਲੇ ਗੁ- ਗੁੰਡੇ ਮੁਰਦਾਬਾਦ, ਫਗਵਾੜੇ ਢਾਬੇ ਵਾਲੇ ਗੁੰਡੇ ਮੁਰਦਾਬਾਦ, ਪਿਓ ਵਾਲੇ ਗੁੰਡੇ ਮੁਰਦਾਬਾਦ, ਪਿਓ ਪੁੱਤ ਗੁੰਡੇ ਮੁਰਦਾਬਾਦ, ਪੱਤਰਕਾਰਾਂ ਪੰਗੇ ਲੈਣ ਵਾਲੇ ਮੁਰਦਾਬਾਦ, ਪਿਓ ਪੁੱਤ ਗੁੰਡੇ ਮੁਰਦਾਬਾਦ, ਪੱਤਰਕਾਰਾਂ ਪੰਗੇ ਲੈਣ ਵਾਲੇ ਮੁਰਦਾਬਾਦ। ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਗੁੰਡਿਆਂ ਦੇ ਪਰਚਾ ਦਰਜ ਕਰੋ, ਦਰਜ ਕਰੋ, ਦਰਜ ਕਰੋ। ਸਾਡਾ ਪ੍ਰੈਸ ਵੈਲਫੇਅਰ ਸੋਸਾਇਟੀ ਜਿੰਦਾਬਾਦ, ਜਿੰਦਾਬਾਦ। ਪ੍ਰੈਸ ਵੈਲਫੇਅਰ ਸੋਸਾਇਟੀ ਜਿੰਦਾਬਾਦ, ਫਗਵਾੜੇ ਦੇ ਗੁੰਡੇ ਜਿੰਦਾਬਾਦ।
ਦੇਖੋ ਜੀ, ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਵੱਲੋਂ ਮੈਂ ਸਰਵਨ ਸਿੰਘ ਰੰਧਾਵਾ ਜਨਰਲ ਸੈਕਟਰੀ ਹਾਂ ਔਰ ਸਭ ਤੋਂ ਵੱਡੀ ਗੱਲ ਕਿ ਜੋ ਜਗਦੀਪ ਸਿੰਘ ਥਲੀ ਦੇ ਨਾਲ ਫਗਵਾੜੇ ਦੇ ਵਿੱਚ ਵਾਪਰਿਆ, ਉਹ ਬੇਹੱਦ ਨਿੰਦਣਯੋਗ ਹੈ, ਕਿਉਂਕਿ ਜਿਹੜੇ ਢਾਬੇ ਦੇ ਮਾਲਕ ਨੇ ਪਿਓ ਪੁੱਤਰ, ਉਹਨਾਂ ਵੱਲੋਂ ਜਿਹੜੀ ਆ ਉਹ ਗੁੰਡਾਗਰਦੀ ਕੀਤੀ ਗਈ ਹੈ ਔਰ ਸਭ ਤੋਂ ਵੱਡੀ ਗੱਲ ਕਿ ਪੁਲਿਸ ਦੀ ਹਾਜ਼ਰੀ ਦੇ ਵਿੱਚ ਜਿਹੜੀ ਹੈ ਗੁੰਡਾਗਰਦੀ ਆ ਉਹ ਕੀਤੀ ਗਈ ਹੈ। ਥਲੀ ਸਾਹਿਬ ਦੇ ਦੱਸਣ ਦੇ ਮੁਤਾਬਕ ਥਲੀ ਨੇ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਜਿਹੜੀ ਆ ਬੁਲੰਦ ਕੀਤੀ ਹੈ। ਪੰਜਾਬੀ ਲੋਕ ਚੈਨਲ ਨੂੰ ਜੇਕਰ ਅੱਜ ਲੋਕ ਪਸੰਦ ਕਰਦੇ ਨੇ ਤਾਂ ਸਿਰਫ ਉਸ ਦੀ ਸੱਚਾਈ ਕਰਕੇ। ਕਦੀ ਉਸਨੇ ਪ੍ਰਸ਼ਾਸਨ ਦੇ ਖਿਲਾਫ ਜਾਂ ਹੋਰ ਕਿਸੇ ਖਿਲਾਫ ਕੋਈ ਖਬਰ ਜਿਹੜੀ ਆ ਉਹ ਨਹੀਂ ਚਲਾਈ, ਹਮੇਸ਼ਾ ਹੀ ਲੋਕਾਂ ਦੀਆਂ ਸਮੱਸਿਆ ਨੂੰ ਜਿਹੜਾ ਉਜਾਗਰ ਕੀਤਾ। ਪਰ ਜੇਕਰ ਅਜਿਹੇ ਪੱਤਰਕਾਰ ਦੇ ਨਾਲ ਇਸ ਤਰ੍ਹਾਂ ਵਾਪਰਦਾ ਤਾਂ ਫਰਜ਼ ਬਣਦਾ ਹੈ ਫਗਵਾੜੇ ਦੇ ਪੱਤਰਕਾਰਾਂ ਸਮੇਤ ਸਾਰੇ ਪੰਜਾਬ ਦੇ ਪੱਤਰਕਾਰਾਂ ਦਾ ਕਿ ਉਹ ਥਲੀ ਦੇ ਹੱਕ ਦੇ ਵਿੱਚ ਨਿੱਤਰ ਕੇ ਸਾਹਮਣੇ ਆਉਣ, ਤਾਂ ਜੋ ਜਿਹੜਾ ਉਹ ਪੱਤਰਕਾਰ ਥਲੀ ਦੇ ਖਿਲਾਫ ਜੋ ਵੀ ਇਹ ਤਾਣਾ ਬਾਣਾ ਬੁਣਿਆ ਜਾ ਰਿਹਾ, ਉਸ ਤੋਂ ਬਾਅਦ ਉਹਨਾਂ ਨੂੰ ਕੱਢ ਕੇ ਜਿਹੜਾ ਉਹਨਾਂ ਨੂੰ ਇਨਸਾਫ ਜਿਹੜਾ ਦਵਾਇਆ ਜਾ ਸਕੇ।
ਅੱਜ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਸਾਡੇ ਵੱਲੋਂ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ ਪੁਤਲਾ ਫੂਕਿਆ ਗਿਆ ਜੀ ਜਿਹੜੇ ਢਾਬੇ ਵਾਲੇ ਸੀ ਉਹਨਾਂ ਦਾ, ਔਰ ਸਾਡੇ ਪ੍ਰਧਾਨ ਸਾਹਿਬ ਵੱਲੋਂ ਦੋ ਦਿਨ ਦਾ ਅਲਟੀਮੇਟਮ ਦਿੱਤਾ ਗਿਆ ਕਿ ਜੇ ਦੋ ਦਿਨਾਂ ਦੇ ਵਿੱਚ ਵਿੱਚ ਉਹਨਾਂ ਦੇ ਖਿਲਾਫ ਪਰਚਾ ਦਰਜ ਨਾ ਕੀਤਾ ਗਿਆ ਤਾਂ ਅਸੀਂ ਫਗਵਾੜੇ ਪਹੁੰਚ ਕੇ ਜਿਹੜਾ ਉਹ ਫਿਰ ਆਪਣਾ ਧਰਨਾ ਪ੍ਰਦਰਸ਼ਨ ਕਰਾਂਗੇ।
ਆਪਣਾ ਹਾਂਜੀ, ਮੈਂ ਹਰਪਾਲ ਭੰਗੂ, ਪ੍ਰਧਾਨ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਰਜਿਸਟਰ ਅੰਮ੍ਰਿਤਸਰ ਪੰਜਾਬ।
ਨਾਂ ਦੱਸ ਕੇ ਆਪਣੀ ਸਾਈਡ ਦਾ।
ਮੇਰੇ ਪੱਤਰਕਾਰ ਸਾਥੀਓ, ਆਪ ਜੀ ਨੂੰ ਪਤਾ ਹੀ ਹੈ ਜਿਹੜੇ ਅੱਜ ਛੇਹਰਟਾ ਚੌਂਕ 'ਚ ਸਮੂਹ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਦੇ ਪ- ਮੈਂਬਰ ਔਰ ਅਹੁਦੇਦਾਰ ਸਾਹਿਬਾਨ ਦੇ ਸਮੂਹ ਅੰਮ੍ਰਿਤਸਰ ਦੇ ਪੱਤਰਕਾਰ ਭਾਈਚਾਰਾ ਇੱਥੇ ਪਹੁੰਚਿਆ ਵਾ। ਤੁਹਾਨੂੰ ਪਤਾ ਹੀ ਪਿਛਲੀ ਦਿਨੀ ਫਗਵਾੜੇ ਜਿਹੜਾ ਸਾਡੇ ਪੱਤਰਕਾਰ ਸਾਥੀ ਜਗਦੀਪ ਥਲੀ ਜੀ, ਇੱਕ ਫਗਵਾੜੇ ਦੇ ਪਿਓ ਪੁੱਤ ਜਿਹੜੇ ਗੁੰਡੇ ਆ ਉੱਥੋਂ ਦੇ, ਉਹਨਾਂ ਦੇ ਵੱਲੋਂ ਸਾਡੇ ਪੱਤਰਕਾਰ ਦੇ ਨਾਲ ਦੁਰਵਿਵਹਾਰ ਕੀਤਾ, ਉਸ ਦਾ ਫੋਨ ਖੋਹਿਆ ਗਿਆ, ਕਵਰੇਜ ਤੋਂ ਰੋਕਿਆ ਗਿਆ। ਇਹ ਗੱਲ ਇਸ ਤਰ੍ਹਾਂ ਹੀ ਜੋ ਜੋ ਸਾਡੇ ਕੋਲ ਸੂਚਨਾ ਪਹੁੰਚੀ ਆ ਵੀ ਉਹ ਪੱਤਰਕਾਰ ਜਗਦੀਪ ਥਲੀ ਇੱਕ ਕਵਰੇਜ ਕਰਨ ਗਿਆ ਸੀ, ਉਹਨਾਂ ਕੋਲ ਸ਼ਿਕਾਇਤਾਂ ਪਹੁੰਚਣ ਡੀਆਂ ਸੀ ਵੀ ਉਹ ਜਿਹੜੇ ਢਾਬੇ ਵਾਲੇ ਆ, ਜਿਹੜੇ ਲੋਕ ਉੱਥੇ ਆਪਣੇ ਕਸਟਮਰ ਜਾਂਦੇ ਆ, ਉਹਨਾਂ ਕੋਈ ਇੱਕ ਸੌ ਚਾਲੀ ਰੁਪਏ, ਮਤਲਬ ਇਸ ਤਰ੍ਹਾਂ ਦੀ ਕੋਈ ਗੱਲ ਆ ਵੀ ਉਹਨਾਂ ਨੇ ਇੱਕ ਸੌ ਚਾਲੀ ਰੁਪਏ ਥਾਲੀ ਰੇਟ ਲਿਖਿਆ ਹੋਇਆ, ਉਹ ਧੱਕੇ ਦੇ ਨਾਲ ਜਿਹੜੇ ਆ ਪੈਸੇ ਵੱਧ ਵਸੂਲ ਰਹੇ ਆ।
ਵੱਧ ਪੈਸੇ ਸੁਣੇ ਨੇ।
ਤੇ ਉਹ ਬਹੁਤ ਮਾੜੀ ਗੱਲ ਆ ਜੋ ਵੀ ਉੱਥੋਂ ਦੀ ਜੋ ਘਟਨਾ ਹੋਈ ਆ, ਵੀ ਇਹ ਵੀ ਸਾਡੇ ਪੱਤਰਕਾਰਾਂ ਨਾਲ ਜੋ ਉਹਨਾਂ ਨੇ ਬਦਤਮੀਜ਼ੀ ਕੀਤੀ ਆ, ਸਲੂਕ ਕੀਤਾ ਆ, ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਆ ਤੇ ਉਹਨਾਂ ਦੇ ਪਿਓ ਪੁੱਤਾਂ ਦਾ ਇਹਦੇ ਛੇਹਰਟਾ ਚੌਂਕ ਦੇ ਵਿੱਚ ਪੁਤਲਾ ਫੂਕਿਆ ਔਰ ਮੰਗ ਕੀਤੀ ਆ ਜੇ ਕਪੂਰਥਲਾ ਦੇ ਐਸਐਸਪੀ ਸਾਹਿਬ ਕੋ ਵੀ ਇਹ ਜਿਹੜੇ ਗੁੰਡੇ ਆ, ਪਿਓ ਪੁੱਤ ਆ, ਇਹਨਾਂ ਦੇ ਖਿਲਾਫ ਤੁਰੰਤ ਪਰਚਾ ਦਰਜ ਕੀਤਾ ਜਾਵੇ। ਨਾਲ ਤੁਹਾਡੇ ਜਿਹੜੇ ਉਸ ਟਾਈਮ ਮੁਲਾਜ਼ਮ ਸੀ ਮੌਕੇ ਤੇ, ਜਿਨ੍ਹਾਂ ਨੇ ਸਾਡੇ ਪੱਤਰਕਾਰ ਦੀ ਜੋ ਬਾਂਹ ਮਰੋੜੀ ਆ, ਜੋ ਜੋ ਸਾਨੂੰ ਸੂਚਨਾ ਪਹੁੰਚੀ ਉਹਦੇ ਮੁਤਾਬਕ ਪੱਤਰਕਾਰ ਨੇ ਦੱਸਿਆ, ਉਹਨਾਂ ਨੇ ਮ- ਜੋ ਮੋਬਾਈਲ ਵੀ ਖੋਇਆ ਗਿਆ ਤੇ ਉਹ ਮੁਲਾਜ਼ਮਾਂ ਤੇ ਵੀ ਜਦੋਂ ਉਹਨਾਂ ਸਸਪੈਂਡ ਕਰਕੇ ਤੁਰੰਤ ਉਹਨਾਂ ਤੇ ਕ- ਵਿਭਾਗੀ ਕਾਰਵਾਈ ਉਹਨਾਂ ਦੀ ਕੀ- ਕ- ਕਰਵਾਈ ਜਾਵੇ।
ਕੀ ਲੱਗਦਾ ਨਹੀਂ ਪ੍ਰਧਾਨ ਸਾਹਿਬ, ਜਿਹੜੇ ਮੌਕੇ ਤੇ ਪੁਲਿਸ ਬੁਲਾਈ ਗਈ ਸੀ, ਪੁਲਿਸ ਵੀ ਕਿਤੇ ਢਾਬੇ ਵਾਲੀ ਗੱਲ ਕਰਦੀ ਪਈ ਸੀ?
ਬਿਲਕੁਲ ਜੀ, ਪੁਲਿਸ ਮੈਂ ਨਾ ਉੱਥੋਂ ਦੀ ਮਿਲੀ ਆ, ਇਹ ਵੀ ਉਹਨਾਂ ਦੀ ਕਾਲ ਡਿਟੇਲ ਕਢਾਈ ਜਾਵੇ ਮੁਲਾਜ਼ਮਾਂ ਦੀ, ਢਾਬੇ ਵਾਲਿਆਂ ਦੀ, ਵੀ ਇਹਨਾਂ ਦੀ ਕਿੰਨੇ ਚਿਰ ਦੀ ਗੱਲਬਾਤ ਹੁੰਦੀ ਆ, ਕੀ ਮਹੀਨਾ ਜਾਂਦਾ ਆ। ਉਹ ਮਿਲੀ ਭੁਗਤ ਦੇ ਨਾਲ ਪ੍ਰਸ਼ਾਸਨ ਦਾ ਕੰਮ ਹੀ, ਜੇ ਉਹਨਾਂ ਨੂੰ ਪੁਲਿਸ ਬੁਲਾਈ ਸੀ, ਉਹ ਦੋਵਾਂ ਪਾਰਟੀਆਂ ਨੂੰ ਸੁਣਿਆ ਜਾਂਦਾ। ਜਿੱਥੇ ਜੇ ਸਾਡਾ ਪੱਤਰਕਾਰ ਗਲਤ ਹੁੰਦਾ ਤੇ ਅਸੀਂ ਅਸੀਂ ਪੱਤਰਕਾਰ ਦੀ ਬਿਲਕੁਲ ਸਪੋਰਟ ਨਹੀਂ ਕਰਨੀ, ਕਿਉਂ ਸਾਡਾ ਪੱਤਰਕਾਰ ਜਗਦੀਪ ਥਲੀ ਇਮਾਨਦਾਰ ਤੇ ਬੇਦਾਗ ਹੈ ਬੰਦਾ, ਅਸੀਂ ਚੰਗੀ ਤਰ੍ਹਾਂ ਉਹਨੂੰ ਜਾਣਦੇ ਹਾਂ। ਸੋ ਜੋ ਬੜੀ ਮਾੜੀ ਗੱਲ ਹੈ। ਇੱਕ ਗੱਲ ਹੋਰ ਦੱਸਾਂ, ਜਿਹੜੇ ਉੱਥੇ ਫਗਵਾੜੇ ਦੇ ਸਾਡੇ ਪੱਤਰਕਾਰ ਭਰਾ ਵਾ, ਮੇਰੇ ਵੀਰੋ, ਇਹ ਜੋ ਘਟਨਾ ਹੋਈ ਹੈ ਤੁਹਾਡੇ ਨਾਲ ਵੀ ਹੋ ਸਕਦੀ ਆ। ਬੜੀ ਮਾੜੀ ਗੱਲ ਹੈ। ਵੇਖੋ, ਕਿਸੇ ਨੇ ਹਾਂ ਦਾ ਨਾਰਾ ਨਹੀਂ ਮਾਰਿਆ ਜਗਦੀਪ ਥਲੀ ਦੇ ਹੱਕ ਦੇ ਵਿੱਚ। ਇਹ ਦਿਨ ਦੂਰ ਨਹੀਂ ਆ, ਤੁਹਾਡੀਆਂ ਹੀ ਬਾਹਾਂ ਇਹਦੇ ਵਾਂਗੂ ਮਰੋੜੀਆਂ ਜਾਣਗੀਆਂ ਜੇ ਤੁਸੀਂ ਇਕੱਠੇ ਨਾ ਹੋਏ। ਤੇ ਸੋ ਮੇਰੇ ਵੀਰੋ, ਆਓ ਅੱਜ ਡਟ ਕੇ ਆਪਾਂ ਸਾਥ ਦਈਏ ਜਗਦੀਪ ਥਲੀ ਦੇ ਨਾਲ ਆਪਾਂ ਕੰਮ।
ਪ੍ਰਧਾਨ ਸਾਹਿਬ, ਕਿੱਦਾਂ ਦੇਖਦੇ ਹੋ, ਉਹਨਾਂ ਨੇ ਪੁਲਿਸ ਨੇ ਤਿੰਨ ਦਿਨ ਦਾ ਸਮਾਂ ਲਿਆ, ਹਜੇ ਤੱਕ ਪਰਚਾ ਦਰਜ ਨਹੀਂ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੇ
ਵੇਖੋ ਗਰੇਵਾਲ ਸਾਹਿਬ, ਉਹਨਾਂ ਤਿੰਨ ਦਿਨ ਦਾ ਲਿਆ, ਮੈਂ ਦੋ ਦਿਨ ਦਾ ਸਮਾਂ ਹੋਰ ਹੀ ਦੇ ਰਹੇ ਛੇਹਰਟਾ ਪ੍ਰੈਸ ਵੈਲਫੇਅਰ ਸੋਸਾਇਟੀ ਦੇ ਵੱਲੋਂ। ਦੋ ਦਿਨਾਂ ਦੇ ਅੰਦਰ ਅੰਦਰ ਜੇ ਢਾਬੇ ਵਾਲਿਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ ਗਈ, ਐਸਐਸਪੀ ਕਪੂਰਥਲਾ ਦੇ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ। ਸਾਰੇ ਮੇਰੇ ਪੱਤਰਕਾਰ ਔਰ ਮੇਰੇ ਮੈਂਬਰ, ਅਹੁਦੇਦਾਰ ਸਾਹਿਬਾਨ ਸਾਰੇ ਉੱਥੇ ਪਹੁੰਚਣਗੇ।
ਇਸ ਸੰਬੰਧ 'ਚ ਕੋਈ ਉੱਚ ਅਧਿਕਾਰੀ ਬਾਰਡਰ ਡੀਆਈਜੀ ਸਾਹਿਬ ਕਿਹਨੂੰ ਮਿਲਿਆ ਮਿਲਿਆ ਜਾਊਗਾ?
ਬਿਲਕੁਲ ਜੀ, ਸਾਨੂੰ ਇਹ ਡੀਆਈਜੀ ਸਾਹਿਬ ਨੂੰ ਕੀ, ਅਸੀਂ ਮੁੱਖ ਮੰਤਰੀ ਨੂੰ ਜ਼ਰੂਰਤ ਪਈ ਮੁੱਖ ਮੰਤਰੀ ਸਾਹਿਬ ਦੇ ਧਿਆਨ ਚ ਲਿਆਵਾਂਗੇ, ਅਸੀਂ ਪਹੁੰਚਾਂਗੇ ਜੀ ਬਿਲਕੁਲ।
ਕੀ ਮੰਗ ਕਰਦੇ ਹੋ? ਪੱਤਰਕਾਰ ਭਾਈਚਾਰੇ ਸੇਮ ਨਹੀਂ ਹੈਗਾ, ਫੀਲਡ 'ਚ ਕੰਮ ਕਰਨ ਵਾਲੇ ਪੱਤਰਕਾਰ ਇੱਕ ਦੂਜੇ ਦਾ ਸਾਥ ਹੀ ਦੇ ਰਹੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਸਾਡੀ ਆਮ ਆਦਮੀ ਪਾਰਟੀ ਸਰਕਾਰ ਆਈ ਸੀ, ਬਦਲਾਅ ਆਏਗਾ। ਹੁਣ ਕਾਹਦਾ ਬਦਲਾਅ ਆਇਆ? ਵੇਖੋ, ਦਿਨੋਂ ਦਿਨ ਪੱਤਰਕਾਰਾਂ ਨੇ ਜ਼ਿਆਦਾ, ਜੇ ਕਹੀਏ ਨਾ, ਸਭ ਤੋਂ ਜਿਹੜਾ ਪੱਤਰਕਾਰਾਂ ਧੱਕੇਸ਼ਾਹੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਹੋ ਰਹੀਆਂ। ਪਹਿਲਾਂ ਵੀ ਚਲੋ ਹੁੰਦੀਆਂ ਸੀ, ਪਰ ਕਾਰਵਾਈ ਹੋ ਜਾਂਦੀ ਸੀ। ਕੋਈ ਨਿਆਂ ਨਹੀਂ ਸਾਡੇ ਪੱਤਰਕਾਰਾਂ ਨੂੰ ਮਿਲਣਾ ਤੇ ਆਮ ਲੋਕਾਂ ਨੂੰ ਕੀ ਵੀ ਮਿਲੇਗਾ ਜੀ।